ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਖੇਤਰ ਦੀਆਂ ਸਾਰੀਆਂ ਟੁੱਟੀਆਂ ਸੜਕਾਂ ਤੇ ਪ੍ਰੀਮਿਕਸ ਪਾਉਣ ਦਾ ਕੰਮ ਹੋਇਆ ਸ਼ੁਰੂ। ਉਕਤ ਜਾਣਕਾਰੀ ਇੱਕ ਪ੍ਰੈਸ ਵਾਰਤਾ ਦੌਰਾਨ ਕਰਮਜੀਤ ਸਿੰਘ ਰਿੰਟੂ ਨੇ ਦਿੱਤੀ। AV Punjab News ਦੀ ਖਾਸ ਰਿਪੋਰਟ।
ਕਾਮਨਾਵਾਂ ਔਰ ਵਧਾਈਆਂ ਦੇਣਾ ਕਿ ਅੱਜ ਪਵਿੱਤਰ ਦਿਹਾੜੇ ਤੇ ਹਲਕਾ ਨੌਰਥ ਦੀਆਂ ਸੜਕਾਂ ਜਿਹੜੀਆਂ ਬਹੁਤ ਬੁਰੀ ਤਰ੍ਹਾਂ ਪਿਛਲੇ ਦਿਨੀ ਬਰਸਾਤਾਂ ਕਰਕੇ ਟੁੱਟ ਚੁੱਕੀਆਂ ਸੀ, ਅੱਜ ਉਹਨਾਂ ਦੀ ਅਸੀਂ ਕਿਤੋਂ ਬਣਾਉਣ ਦਾ ਕੰਮ ਅੱਜ ਮੈਡੀਕਲ ਇਨਕਲੇਵ ਦੀ ਜਿਹੜੀ ਮੇਨ ਰੋਡ ਜਿਹੜੀ ਸਰਕੂਲਰ ਰੋਡ ਤੋਂ ਭਗਤ ਕਬੀਰ ਮਾਰਗ ਤੱਕ ਜਾਂਦੀ ਆ, ਅੱਜ ਉਹ ਅਸੀਂ ਬਣਾਉਣ ਦਾ ਕੰਮ ਸ਼ੁਰੂ ਕੀਤਾ। ਇਸ ਤੋਂ ਬਾਅਦ ਅਸੀਂ 88 ਫੁੱਟ ਰੋਡ ਜਿਹੜੀ ਮੇਨ ਰੋਡ ਆ ਉਹਨੂੰ ਬਣਾਉਣ ਜਾ ਰਹੇ ਹਾਂ। ਫਿਰ ਬਾਈਪਾਸ ਦੇਰਕਾ ਤੋਂ ਬਾਬਾ ਸ਼੍ਰੀ ਚੰਦ ਜੀ ਮਾਤਾ ਮਹਾਂਕਾਲੀ ਦੇ ਮੰਦਿਰ ਤੋਂ ਹੁੰਦੀ ਹੋਈ ਜਿਹੜੀ ਮੁਸਤਫਾਬਾਦ ਤੱਕ ਜਿਹੜੀ ਸਾਡੀ ਸੜਕ ਆ ਰਹੀ ਹੈ 88 ਫੁੱਟ ਨਾ ਮਿਲਦੀ, ਫਿਰ ਉਹ ਬਣਾਉਣ ਜਾ ਰਹੇ ਹਾਂ, 27 ਫੁੱਟ ਬਣਾਉਣ ਜਾ ਰਹੇ ਹਾਂ। ਔਰ ਇਸ ਦੇ ਨਾਲ ਹੀ ਜਿੱਦਾਂ ਬਸੰਤ ਐਵਨਿਊ ਜਾਂ ਹੋਰ ਸਾਰੀਆਂ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਟੁੱਟ ਚੁੱਕੀਆਂ ਨੇ, ਅੱਜ ਉਹਨਾਂ ਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਮੈਂ ਇੱਕ ਹਲਕਾ ਉੱਤਰੀ ਵਾਲਿਆਂ ਨੂੰ ਖਾਸ ਤੌਰ ਤੇ ਮੇਰਾ ਸੁਨਾਇਆ ਤੁਹਾਡੇ ਮਾਧਿਅਮ ਨਾਲ ਜਾਂ ਮੇਰਾ ਸੰਬੋਧਨ ਸਮਝ ਲਓ ਕਿ ਇਹ ਜਿਹੜੀਆਂ ਪਿਛਲੇ ਕੁਝ ਦਿਨਾਂ ਤੋਂ ਪ੍ਰੋਬਲਮ ਹਲਕਾ ਉੱਤਰੀ ਦੇ ਵਿੱਚ ਚੱਲ ਰਹੀਆਂ ਸੀ, ਜਿੱਦਾਂ ਬਹੁਤ ਸਾਰੀਆਂ ਸੜਕਾਂ ਬਰਸਾਤਾਂ ਕਰਕੇ ਟੁੱਟੀਆਂ ਸੀ, ਉਹ ਸਾਰੀਆਂ ਬਣਾਉਣ ਦਾ ਕੰਮ ਅਸੀਂ ਚਾਲੂ ਕਰ ਦਿੱਤਾ। ਇਸ ਤੋਂ ਇਲਾਵਾ ਮਜੀਠਾ ਰੋਡ ਜਿਹੜੀ ਸੜਕ ਆ ਉਹਨੂੰ PWD ਵੱਲੋਂ ਜਲਦੀ ਸ਼ੁਰੂ ਕਰਵਾਇਆ ਜਾ ਰਿਹਾ, ਉਹ ਵੀ ਅਸੀਂ ਪਾਸ ਕਰਵਾ ਲਈ ਆ, ਉਹਦਾ ਵੀ ਉਦਘਾਟਨ ਅਸੀਂ 1, 2, 4 ਦਿਨ ਦੇ ਵਿੱਚ ਵਿੱਚ ਕਰਾਂਗੇ। ਔਰ ਦੂਸਰਾ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਕੂੜੇ ਦੀ ਪ੍ਰੋਬਲਮ ਆਈ ਸੀਗੀ ਉਹ ਵੀ ਅਸਾਂ ਠੀਕ ਕਰ ਲਈ ਆ। ਔਰ ਵੈਸੇ ਤਾਂ ਜਿਹੜੀਆਂ ਨਵੀਂ ਕੰਪਨੀ ਆ ਉਸਨੇ ਮਹੀਨੇ ਡੇਢ ਮਹੀਨੇ ਤੱਕ ਆ ਕੇ ਸਾਰਾ ਆਪਣਾ ਕੰਮ ਚਾਲੂ ਕਰਨਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਜਿਹੜੇ ਅਧਿਕਾਰੀ ਕਰਮਚਾਰੀ ਨੇ ਉਹਨਾਂ ਦੀ ਮਿਹਨਤ ਸਦਕਾ ਹਲਕਾ ਉੱਤਰੀ ਦੇ ਵਿੱਚ ਸਾਰੇ ਜਿਹੜੇ ਟਿੱਪਰ ਨੇ ਉਹ ਘਰੋਂ ਘਰੀ ਕੂੜਾ ਚੁੱਕਣਾ ਉਹਨਾਂ ਨੇ ਚਾਲੂ ਕਰ ਦਿੱਤਾ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਹਲਕਾ ਉੱਤਰੀ ਦੇ ਵਿੱਚ ਕੂੜੇ ਨਾਲ ਸੰਬੰਧਿਤ ਕੋਈ ਪ੍ਰੋਬਲਮ ਨਹੀਂ ਰਹਿ ਜਾਏਗੀ। ਘਰੋਂ ਘਰੀ ਕੂੜਾ ਚੁੱਕਿਆ ਜਾਏਗਾ, ਕਿਸੇ ਵੀ ਸੜਕ ਦੇ ਉੱਤੇ ਜਿਹੜਾ ਕੂੜਾ ਵਾ ਉਹ ਨਹੀਂ ਰਹਿਣ ਦਿੱਤਾ ਜਾਏਗਾ, ਸਾਰੇ ਦੇ ਸਾਰਾ ਤੁਹਾਨੂੰ ਬਿਲਕੁਲ ਹਲਕਾ ਉੱਤਰੀ ਜਿਹੜਾ ਕਲੀਨ ਮਿਲੇਗਾ। ਇਸ ਤੋਂ ਇਲਾਵਾ ਸਟਰੀਟ ਲਾਈਟ ਜਿੱਥੇ ਵੀ ਲੋੜ ਹੈ ਸ਼ਹਿਰ ਵਾਸੀਆਂ ਨੂੰ, ਉਹ ਆਪਣੇ ਆਪਣੇ ਵਾਰਡ ਇੰਚਾਰਜਾਂ ਨੂੰ, ਆਪਣੇ ਆਪਣੇ ਕੌਂਸਲਰਾਂ ਨੂੰ ਨੋਟ ਕਰਾ ਦੇਣ, ਉਹ ਉੱਥੇ ਲੱਗਦੀ ਬਣ ਜਾਏਗੀ, ਹਫ਼ਤੇ ਦੇ ਅੰਦਰ ਅੰਦਰ ਹੀ ਉਹ ਸਾਰੇ ਕੰਮ ਹੋ ਜਾਣਗੇ। ਜਿੱਥੇ ਸੀਵਰੇਜ ਦੀ ਸਫਾਈ ਵਾਸਤੇ ਜਿੱਥੇ ਇੰਪਰੂਵਮੈਂਟ ਟਰਸਟ ਦੀਆਂ ਸਾਡੀਆਂ ਸਕੀਮਾਂ, ਉੱਥੇ ਦੋ ਮਸ਼ੀਨਾਂ ਸੁਪਰ ਸੱਕਰ ਉੱਥੇ ਕੰਮ ਕਰ ਰਹੀਆਂ ਔਰ ਦੋ ਮਸ਼ੀਨਾਂ ਜਿਹੜੀਆਂ ਸੁਪਰ ਸੱਕਰ ਨੇ ਉਹ ਕਾਰਪੋਰੇਸ਼ਨ ਦੇ ਏਰੀਏ 'ਚ ਕੰਮ ਕਰ ਰਹੀਆਂ। ਇਸ ਤੋਂ ਇਲਾਵਾ ਤਿੰਨ ਜੈਟਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਅਸੀਂ ਲਾਈਆਂ ਨੇ। ਸੋ ਸੀਵਰੇਜ ਦੀ ਵੀ ਅਸੀਂ ਥੋਰੋਲੀ ਟੋਟਲ ਸੀਵਰੇਜ ਦੀ ਅਸੀਂ ਸਫਾਈ ਕਰਨ ਜਾ ਰਹੇ ਹਾਂ ਕਿ ਆਉਣ ਵਾਲੇ 10 ਸਾਲ ਲੋਕਾਂ ਨੂੰ ਸੀਵਰੇਜ ਦੇ ਓਵਰਫਲੋ ਦੀ ਜਾਂ ਬਲੌਕੇਜ ਦੀ ਕੋਈ ਪ੍ਰੋਬਲਮ ਹੀ ਨਾ ਆਵੇ।
ਜਿੰਨੀਆਂ ਵੀ ਲੋਕਾਂ ਨੂੰ ਸਰਕਾਰ ਦੇ ਨਾਲ ਜੋ ਜੋ ਵੀ ਕੋਈ ਪ੍ਰੋਬਲਮਸ ਨੇ, ਸਾਡੇ ਧਿਆਨ 'ਚ ਲਿਆਓ। ਮੈਂ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਸਾਰਾ ਹਲਕਾ ਉੱਤਰੀ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਇੱਕ ਇੱਕ ਪ੍ਰੋਬਲਮ ਜਿਹੜੀ ਉਹ ਪਹਿਲ ਦੇ ਆਧਾਰ ਤੇ ਸੁਣੀ ਜਾਏਗੀ ਔਰ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਏਗੀ। ਅੱਜ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਸੜਕਾਂ ਬਣਨ ਦਾ ਕੰਮ ਸ਼ੁਰੂ ਹੋਇਆ ਜਾਂ ਕੂੜੇ ਦੀ ਸਮੱਸਿਆ ਜਿਹੜੀ ਆ ਉਹਦੇ ਨਾਲ ਨਜਿੱਠਣ ਦਾ ਕੰਮ ਸ਼ੁਰੂ ਹੋਇਆ, ਤੁਹਾਡੇ ਸਹਿਯੋਗ ਦੇ ਨਾਲ ਹਲਕਾ ਉੱਤਰੀ ਚੋਂ ਸ਼ੁਰੂ ਹੋਇਆ। ਔਰ ਜਿਹੜੀਆਂ ਇਸ ਤੋਂ ਇਲਾਵਾ ਬਹੁਤ ਲੰਬੀਆਂ ਗੱਲਾਂ ਕਰਾਂਗੇ, ਲੰਬੀ ਬਾਈਟ ਹੋ ਜਾਏਗੀ। ਹੋਰ ਜਿੰਨੀਆਂ ਵੀ ਇਸ ਹਲਕੇ ਨਾਲ ਸੰਬੰਧਿਤ ਮੁਸ਼ਕਲਾਂ ਨੇ, ਸਾਰੀਆਂ ਮੇਰੇ ਧਿਆਨ 'ਚ ਨੇ। ਡਿਵੈਲਪਮੈਂਟ ਦੇ ਕੰਮਾਂ ਦੇ ਐਸਟੀਮੇਟ ਬਣ ਗਏ ਨੇ, ਕੁਝ ਟੈਂਡਰ ਅਸੀਂ ਪਾਸ ਕਰ ਲਏ ਨੇ, ਕੁਝ ਟੈਂਡਰ ਲੱਗ ਰਹੇ ਨੇ। 100% ਜਿੰਨੇ ਵੀ ਵਿਕਾਸ ਦੇ ਕੰਮ ਨੇ, ਉਹ ਵੀ ਨਾਲ ਸਾਡੇ ਸ਼ੁਰੂ ਔਰ ਸਾਰੇ ਕਰਵਾ ਕੇ ਦੇਵਾਂਗੇ। ਸੋ ਮੈਂ ਇੱਕ ਵਾਰੀ ਸਾਰੇ ਇੱਥੇ ਸਾਡੇ ਮੋਹਤਬਰ ਸੱਜਣ, ਇੱਥੋਂ ਦੇ ਸਾਡੇ ਵਾਰਡ ਇੰਚਾਰਜ ਅੰਕੁਰ ਜੀ, ਨਾਲ ਸਾਹਿਲ ਸੱਗਰ ਜੀ, ਪ੍ਰਣਵ ਜੀ, ਵਿਸਾਖਾ ਸਿੰਘ ਜੀ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਭੱਟੀ ਸਾਹਿਬ, ਕਾਲਾ ਭੱਟੀ ਜੀ, ਬਾਕੀ ਮੇਰੇ ਕੋਲ ਹੁਣ ਗੁਸਤਾਖੀ ਹੋ ਜਾਣੀ, ਸਾਰੇ ਸਤਿਕਾਰਯੋਗ, ਮੇਰਾ ਆਪਣਾ ਹੀ ਪਰਿਵਾਰ, ਸਾਰੀ ਬੜੀ ਵੱਡੀ ਟੀਮ ਆ ਜਿਹੜੀ ਇੱਥੇ ਆਈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਬੜੇ ਉਤਸ਼ਾਹ ਦੇ ਨਾਲ ਇਹ ਜਿਹੜੇ ਅੱਜ ਵਿਕਾਸ ਦੇ ਕੰਮ ਸ਼ੁਰੂ ਕਰਾਏ ਨੇ। ਮੈਂ ਨਗਰ ਨਿਗਮ ਦੇ ਅਧਿਕਾਰੀ ਕਰਮਚਾਰੀਆਂ ਦਾ ਵੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੀ ਮਿਹਨਤ ਕਰਕੇ ਭਾਵੇਂ ਉਹ ਸਫਾਈ ਦੇ ਕੰਮ ਹੋਣ, ਡਿਵੈਲਪਮੈਂਟ ਦੇ ਕੰਮ ਹੋਣ, ਉਹ ਸਾਰੇ ਸ਼ੁਰੂ ਕੀਤੇ ਨੇ। ਔਰ ਫਿਰ ਇੱਕ ਵਾਰੀ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਟੋਟਲ ਵਿਕਾਸ ਦੇ ਕੰਮ ਜਿਹੜੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਧੰਨਵਾਦ।